2015 ਤੋਂ ਲੈ ਕੇ 9 ਸਾਲਾਂ ਦੇ ਵਿੱਚ ਬਣੀ ਹੋਈ ਇਸ ਜਥੇਬੰਦੀ ਨੇ ਆਪਣਾ ਰਿਪਬਲਿਕਨ ਪਾਰਟੀ 'ਚ ਬਹੁਤ ਵੱਡਾ ਜਿਹੜਾ ਹੋਲਡ ਆ ਉਹ ਕਰ ਲਿਆ ਹੈਗਾ। ਆ ਰਹੀਆਂ ਵੀ Republican Hindu Coalition ਨੇ ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਆ ਉਹਨਾਂ ਦੇ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ ਆ, ਕਿਸ ਤਰ੍ਹਾਂ ਉਹਨਾਂ ਦੇ ਭਾਰਤ ਦੇ ਨਾਲ ਰਿਲੇਸ਼ਨ ਹੋਣੇ ਆ, ਕਿਸ ਤਰ੍ਹਾਂ ਜਿਹੜੇ ਹਿੰਦੂਜ਼ ਆ ਉਹਨਾਂ ਦੀਆਂ ਕੀ ਕੀ ਰਿਕੁਆਇਰਮੈਂਟਸ ਹੈਗੀਆਂ। ਹੁਣ ਵੀ ਜਦੋਂ ਪ੍ਰੈਜ਼ੀਡੈਂਟ ਟਰੰਪ ਹੁਣੀ ਜਿੱਤੇ ਆ, ਉੱਥੇ ਖਬਰਾਂ ਵੀ ਆਈਆਂ ਸੀ ਵੀ ਜਿਹੜੇ ਸਿੱਖ ਆ ਉਹ ਭੰਗੜੇ ਪਾ ਰਹੇ ਹੈਗੇ ਆ। ਉਹ ਇੱਕ ਜਥੇਬੰਦੀ ਹੈਗੀ ਆ ਸਿੱਖਸ ਆਫ ਅਮਰੀਕਾ ਕਰਕੇ, ਜਿਨ੍ਹਾਂ ਦੇ ਲੀਡਰ ਜਿਹੜੇ ਆ ਉਹ ਜੈਸੀ ਸਿੰਘ ਕਰਕੇ ਆ। ਉਹ ਜਥੇਬੰਦੀ ਤਾਂ 10 ਕੁ ਬੰਦਿਆਂ ਦੀ ਆ ਤੇ ਮੋਦੀ ਹੁਣਾਂ ਦੇ ਬੜੇ ਉਹ ਚਮਚੇ ਹੈਗੇ, ਬਹੁਤ ਮੋਦੀ ਹੁਣਾਂ ਦੇ ਲੱਗ ਗਏ ਆ। ਤੇ ਉਸ ਜਥੇਬੰਦੀ ਦੇ ਵਿੱਚ ਉੱਦਾਂ ਦੇ ਬੰਦੇ ਵੀ ਆ ਜਿਹੜੇ Punjabi Radio USA ਨੂੰ ਗਾਲਾਂ ਕੱਢਦੇ ਰਹਿੰਦੇ ਆ। ਉਹ ਬੰਦਿਆਂ ਦੇ ਨਾਂ ਅਸੀਂ ਆਉਣ ਵਾਲੇ ਸਮੇਂ 'ਚ ਤੁਹਾਨੂੰ ਜ਼ਰੂਰ ਸਾਂਝੇ ਕਰਾਂਗੇ।
ਇੰਨੇ ਬੰਦੇ ਭਾਰਤ ਪੱਖੀ ਉਸ ਦੇ ਨਜ਼ਦੀਕ ਜਿਹੜੇ ਉਹ ਹੋਣਗੇ, ਤੁਹਾਨੂੰ ਕੀ ਲੱਗਦਾ ਆ ਵੀ ਉਹ ਸਿੱਖਾਂ ਦੀ ਬਹੁਤ ਜ਼ਿਆਦਾ ਜਿਹੜੀ ਉਹ ਸੁਣੂਗਾ? ਹੁਣਾਂ ਦੀ ਆਪਣੇ ਨਵੰਬਰ ਦੀ 5 ਨਵੰਬਰ ਵਾਲੀ ਗੱਲ ਆ, ਜਿਸ ਦਿਨ ਇਲੈਕਸ਼ਨ ਹੋਏ ਸੀ, ਇਲੈਕਸ਼ਨ ਡੇ ਸੀ, ਜਿੱਤ ਸੀ, 1500 ਬੰਦਾ ਉਹਨਾਂ ਨੇ ਇਕੱਠਾ ਕਰਕੇ ਉੱਥੇ ਜਿਹੜਾ ਪੂਰਾ ਜਸ਼ਨ ਮਨਾਇਆ।
ਜੀ।
ਜਿਹੜੇ ਕਹਿੰਦੇ ਵੀ ਡਾਂਸ ਜਿਹੜਾ ਉਹਨਾਂ ਨੇ ਉਹ ਕੀਤਾ ਟਰੰਪ ਹੋਣਾਂ ਦੀ ਜਿਹੜੀ ਉਹ ਜਿੱਤ ਦੇ ਉੱਤੇ ਸ਼ਿਕਾਗੋ ਦੇ ਵਿੱਚ ਕੈਰਲ ਸਟਰੀਮ ਕਰਕੇ ਇੱਕ ਜਿਹੜਾ ਉੱਥੇ ਰੋਨਲਡ ਰੀਗਨ ਕਮਿਊਨਿਟੀ ਸੈਂਟਰ ਆ ਉੱਥੇ। ਸੋ ਉਹ ਬਹੁਤ ਕਹਿੰਦੇ ਨੇ ਆਏ ਆ ਵੀ ਸਿੱਖਾਂ ਨੂੰ ਤਾਂ ਦੋਨੋਂ ਪਾਸੇ ਹੀ ਜਿਹੜੇ ਆ ਬੰਦੇ ਆਪਣੇ ਰੱਖਣੇ ਜਿਹੜੇ ਉਹ ਪੈਣੇ ਆ ਤੇ ਚਾਹੀਦੇ ਵੀ ਆ, ਕਿਉਂਕਿ ਪ੍ਰਸ਼ਾਸਨ ਬਦਲਦੇ ਰਹਿੰਦੇ ਆ, ਆਪਣੀ ਆਵਾਜ਼ ਜਿਹੜੀ ਉਹ ਬੁਲੰਦ ਹੁੰਦੀ ਰਵੇ, ਉਹ ਜਿਹੜੀ ਇਸ ਟਾਈਮ ਸਭ ਤੋਂ ਜ਼ਰੂਰੀ ਆ। ਸੋ
ਜਿਹੜੇ ਆ ਵੈਸੇ ਬਹੁਤ ਐਕਸਾਈਟਡ ਰਹਿੰਦੇ ਹੈਗੇ ਆ, ਜਿੰਦਾਬਾਦ ਮੁਰਦਾਬਾਦ 'ਚ ਬਹੁਤ ਯਕੀਨ ਕਰਦੇ ਆ, ਪਰ ਤੁਸੀਂ ਦੇਖੋ ਵੀ ਜਿਹੜੀਆਂ ਆਰਗੇਨਾਈਜੇਸ਼ਨ ਆ ਕਿਸ ਲੈਵਲ ਤੱਕ ਉਹ ਕੰਮ ਕਰ ਰਹੀਆਂ ਹੈਗੀਆਂ ਆ। ਅਗਲੀ ਖਬਰ ਵੱਲ ਚੱਲੀਏ ਰਾਜਕਰਮੀਤ ਸਿੰਘ ਜੀ, ਜਿਹੜੀ ਆਪਾਂ ਅਨਾਉਂਸ ਕੀਤਾ ਸੀ, ਜਿਹੜੀ Republican Hindu Coalition ਤੇ ਸਿੱਖਾਂ ਨੂੰ ਲੈ ਕੇ ਹੈਗੀ ਆ। 2015 ਦੇ ਵਿੱਚ Republican Hindu Coalition ਇੱਕ ਜਥੇਬੰਦੀ ਬਣੀ, ਜਿਸ ਨੂੰ ਬਣਾਉਣ ਵਾਲੇ ਇੱਕ ਸ਼ਾਲੂ ਕੁਮਾਰ ਨਾਮ ਦੇ ਬੰਦੇ ਸ਼ਿਕਾਗੋ ਤੋਂ ਆ, ਬਿਲੀਅਨੇਅਰ ਬੰਦਾ ਹੈਗਾ ਆ, ਸ਼ਾਲੋਆ ਕੁਮਾਰ ਕਰਕੇ। 2015 ਤੋਂ ਲੈ ਕੇ 9 ਸਾਲਾਂ ਦੇ ਵਿੱਚ ਬਣੀ ਹੋਈ ਇਸ ਜਥੇਬੰਦੀ ਨੇ ਆਪਣਾ ਰਿਪਬਲਿਕਨ ਪਾਰਟੀ 'ਚ ਬਹੁਤ ਵੱਡਾ ਜਿਹੜਾ ਹੋਲਡ ਆ ਉਹ ਕਰ ਲਿਆ ਹੈਗਾ। ਕਹਿੰਦੇ ਵੀ 2022 ਦੇ ਵਿੱਚ ਪ੍ਰੈਜ਼ੀਡੈਂਟ ਜਿਹੜੇ ਡੋਨਲਡ ਟਰੰਪ ਹੋਣੀ ਆ, ਉਹਨਾਂ ਦਾ ਜਿਹੜਾ ਘਰ ਹੈਗਾ ਫਲੋਰੀਡਾ ਦੇ ਵਿੱਚ ਮਾਰੇ ਲਾਗੋ ਮੈਂਸ਼ਨ ਆ ਉਹਨਾਂ ਦਾ, ਉੱਥੇ ਅਕਤੂਬਰ 21 2022 ਚ 182 ਦੇ ਕਰੀਬ ਪੂਰੇ ਅਮਰੀਕਾ ਤੋਂ ਹਿੰਦੂ ਲੀਡਰਸ ਇਕੱਠੇ ਹੋਏ ਤੇ ਉਹਨਾਂ ਨੇ ਉੱਥੇ ਜਿਹੜਾ ਆ ਟਰੰਪ ਹੋਣਾਂ ਨੂੰ ਦੱਸਿਆ ਵੀ ਕਿਸ ਤਰ੍ਹਾਂ ਉਹ 2024 ਦੇ ਵਿੱਚ ਜਿਹੜੀ ਇੰਡੀਅਨ ਅਮਰੀਕਨਸ ਹੈਗੇ ਆ, ਹਿੰਦੂ ਅਮਰੀਕਨ ਆ, ਉਹਨਾਂ ਦੀ ਸਪੋਰਟ ਕਰਨਗੇ। ਉਹ ਕਹਿੰਦੇ ਵੀ 1 ਮਿਲੀਅਨ ਤੋਂ ਵੱਧ ਜਿਹੜੇ ਆ ਸਿਟੀਜ਼ਨ ਹੈਗੇ ਆ ਇੰਡੀਅਨ ਅਮਰੀਕਨ, ਤੇ ਫਾਈਨੈਂਸ਼ੀਅਲੀ ਵੀ ਮਿਲੀਅਨਸ ਆਫ ਡਾਲਰ ਅਸੀਂ ਤੁਹਾਨੂੰ ਦੇਵਾਂਗੇ। ਤੇ 60 ਤੋਂ 70% ਕਹਿੰਦੇ ਵੀ ਜਿਹੜੇ ਹਿੰਦੂ ਅਮਰੀਕਨਸ ਆ ਉਹ ਰਿਪਬਲਿਕਨਸ ਹੈਗੇ। ਸੋ ਇਹ ਜਿਹੜੀ ਹਿੰਦੂ ਰਿਪਬਲਿਕਨ ਕੋਲੀਸ਼ਨ ਆ 2015 ਚ ਬਣੀ ਆ, ਇਹਨਾਂ ਦਾ ਮੇਨ ਮਕਸਦ ਸਾਊਥ ਏਸ਼ੀਆ, ਇੰਡੀਆ ਅਮਰੀਕਨ ਤੇ ਹਿੰਦੂ ਅਮਰੀਕਨ ਪੋਲਿਟਿਕਸ ਨੂੰ ਲੈ ਕੇ ਕਿਸ ਤਰ੍ਹਾਂ ਜਿਹੜਾ ਆ ਸੈਂਟਰ ਸਟੇਜ ਤੇ ਲੈ ਕੇ ਆਣਾ ਹੈਗਾ। ਸੋ ਕਹਿੰਦੇ ਵੀ ਇਹ ਜਿਹੜੀ ਇਵੈਂਟ ਸੀ ਇੱਕ ਬਹੁਤ ਇੰਪੋਰਟੈਂਟ ਮੋਮੈਂਟ ਸੀ in the intersection of Hindu ਤੇ Republican politics in United States. Already ਇਹ ਖਬਰਾਂ ਆ ਰਹੀਆਂ ਵੀ Republican Hindu Coalition ਨੇ ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਆ ਉਹਨਾਂ ਦੇ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ ਆ, ਕਿਸ ਤਰ੍ਹਾਂ ਉਹਨਾਂ ਦੇ ਭਾਰਤ ਦੇ ਨਾਲ ਰਿਲੇਸ਼ਨ ਹੋਣੇ ਆ, ਕਿਸ ਤਰ੍ਹਾਂ ਜਿਹੜੇ ਹਿੰਦੂਜ਼ ਆ ਉਹਨਾਂ ਦੀਆਂ ਕੀ ਕੀ ਰਿਕੁਆਇਰਮੈਂਟਸ ਹੈਗੀਆਂ, H1B visa, green cards ਨੂੰ ਲੈ ਕੇ, ਹੋਰ ਜਿਸ ਹਿਸਾਬ ਦੇ ਨਾਲ ਤੁਹਾਨੂੰ ਪਤਾ ਹੀ ਆ ਵੀ ਜਿਹੜੀ ਹਿੰਦੂ ਅਮਰੀਕਨ ਫਾਊਂਡੇਸ਼ਨ ਵੀ ਰੌਲਾ ਪਾਉਂਦੀ ਰਹਿੰਦੀ ਆ ਵੀ ਹਿੰਦੂਆਂ ਨੂੰ ਇੱਥੇ ਖਤਰਾ ਹੈਗਾ, ਉਹ ਸਾਰੀਆਂ ਚੀਜ਼ਾਂ ਉਹਨਾਂ ਨੇ ਡਿਸਕਸ ਕਰਨੀਆਂ ਸ਼ੁਰੂ ਕਰ ਦਿੱਤੀਆਂ ਹੈਗੀਆਂ। ਇਸ ਆਰਗੇਨਾਈਜੇਸ਼ਨ ਦੇ ਸਭ ਤੋਂ ਵੱਡੇ ਜਿਹੜੇ ਫਰੈਂਡ ਹੈਗੇ ਆ ਉਹ ਨਿਊਟ ਗਿੰਗਰਿਚ ਆ। ਨਿਊਟ ਗਿੰਗਰਿਚ ਜਿਹੜੇ ਹਾਊਸ ਦੇ ਸਪੀਕਰ ਰਹਿ ਚੁੱਕੇ ਹੈਗੇ ਆ ਤੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾ ਦੇ ਬਹੁਤ ਹੀ ਲਾਗਲੇ ਦੋਸਤ ਹੈਗੇ ਆ।
ਜੀ।
ਇਸ ਤੋਂ ਬਿਨਾਂ ਜਿਹੜੇ ਇੱਕ ਰੂਲਸ ਕਮੇਟੀ ਦੇ ਚੇਅਰਮੈਨ ਹੈਗੇ ਆ ਪੀਟ ਸੈਸ਼ਨਸ, ਉਹ ਵੀ ਇਸ ਆਰਗੇਨਾਈਜੇਸ਼ਨ ਦੇ ਬਹੁਤ ਲਾਗੇ ਹੈਗੇ ਆ। ਪੀਟ ਓਲਸਨ ਇੱਕ ਮੈਂਬਰ ਆ ਕਾਂਗਰਸ ਦੇ, ਉਹ ਵੀ ਬਹੁਤ ਲਾਗੇ ਆ। ਜਾਰਜ ਹੋਲਡਿੰਗ ਇਹ ਕੋ-ਚੇਅਰ ਇੰਡੀਆ ਕਾਕਸ ਦੇ ਆ, ਇਹ ਵੀ ਇਹਨਾਂ ਦੇ ਬਹੁਤ ਲਾਗੇ ਹੈਗੇ ਆ।
ਹੂੰ ਹੂੰ
ਸੋ ਆਲਰੇਡੀ ਤੁਹਾਨੂੰ ਪਤਾ ਹੀ ਆ ਵੀ ਟਰੰਪ ਐਡਮਿਨਿਸਟ੍ਰੇਸ਼ਨ ਨੇ ਦੋ ਜਿਹੜੇ ਭਾਰਤੀ ਜਿਨ੍ਹਾਂ ਦੇ ਆਪਾਂ ਕਹਿ ਸਕਦੇ ਆ ਭਾਰਤ ਦੇ ਨਾਲ ਸੰਬੰਧ ਹੈਗੇ ਆ, ਉਹਨਾਂ ਲੋਕਾਂ ਨੂੰ ਚੁਣਿਆ ਹੈਗਾ ਆ। ਵਿਵੇਕ ਰਾਮਾਸਵਾਮੀ, ਇਹ ਗਵਰਨਮੈਂਟ ਐਫੀਸ਼ੀਐਂਸੀ ਜਿਹੜੀ ਡਿਪਾਰਟਮੈਂਟ ਆ ਉਹਦੇ ਵਿੱਚ ਐਲੋਨ ਮਸਕ ਉਹਨਾਂ ਦੇ ਨਾਲ ਚੁਣ ਲਿਆ ਆ।
ਹੂੰ ਹੂੰ
ਇਸ ਤੋਂ ਬਿਨਾਂ ਤੁਲਸੀ ਗਾਬਰਟ, ਹਾਲਾਂਕਿ ਤੁਲਸੀ ਗਾਬਰਟ ਨੇ ਕਲੀਅਰਲੀ ਕਿਹਾ ਵੀ ਮੇਰਾ ਇੰਡੀਆ ਦੀ ਬੋਰਨ ਨਹੀਂ, ਪਰ ਉਹ ਆਪਾਂ ਦੇਖਦੇ ਆਏ ਆ ਵੀ ਪਿਛਲੇ ਸਾਲਾਂ ਦੇ ਵਿੱਚ ਇਹੀ ਕਿਹਾ ਜਾ ਰਿਹਾ ਆ ਵੀ ਪਹਿਲੀ ਅਮਰੀਕਾ ਦੇ ਵਿੱਚ ਕੋਈ ਹਿੰਦੂ ਮੂਲ ਦੀ ਜਿਹੜੀ ਕਾਂਗਰਸਮੈਨ ਜੇ ਇਲੈਕਟ ਹੋਈ ਸੀ ਤਾਂ ਤੁਲਸੀ ਗਾਬਰਟ ਸੀ। ਸੋ ਉਹ ਸਮੋਆ ਤੋਂ ਹੈਗੀ ਆ, ਸਮੋਆ ਜਿਹੜਾ ਐਂਸੈਸਟਰੀ ਨੂੰ ਬਿਲੋਂਗ ਕਰਦੀ ਆ ਤੇ ਉਸਨੇ ਹਿੰਦੂ ਧਰਮ ਜਿਹੜਾ ਅਪਣਾਇਆ ਹੋਇਆ ਹੈਗਾ। ਸੋ ਜਿਹੜੀਆਂ ਖਬਰਾਂ ਆ ਰਹੀਆਂ ਪਈ Republican Hindu Coalition ਆਲਰੇਡੀ ਇਹਨਾਂ ਨੇ ਗੱਲਬਾਤ ਕਰਨੀ ਸ਼ੁਰੂ ਕਰਤੀ ਹੈ।
ਬਿਲਕੁਲ।
ਸਿੱਖ ਜਥੇਬੰਦੀਆਂ ਜਿਹੜੀਆਂ ਸੁੱਤੀਆਂ ਪਈਆਂ, ਇੱਕ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਹੋਣਾ ਵੀ ਜਦੋਂ ਪ੍ਰੈਜ਼ੀਡੈਂਟ ਟਰੰਪ ਹੁਣੀ ਜਿੱਤੇ ਆ, ਉੱਥੇ ਖਬਰਾਂ ਵੀ ਆਈਆਂ ਸੀ ਵੀ ਜਿਹੜੇ ਸਿੱਖ ਆ ਉਹ ਭੰਗੜੇ ਪਾ ਰਹੇ ਹੈਗੇ ਆ। ਉਹ ਇੱਕ ਜਥੇਬੰਦੀ ਹੈਗੀ ਆ ਸਿੱਖਸ ਆਫ ਅਮਰੀਕਾ ਕਰਕੇ, ਜਿਨ੍ਹਾਂ ਦੇ ਲੀਡਰ ਜਿਹੜੇ ਆ ਉਹ ਜੈਸੀ ਸਿੰਘ ਕਰਕੇ ਆ, ਉਹ ਜਥੇਬੰਦੀ ਤਾਂ 10 ਕੁ ਬੰਦਿਆਂ ਦੀ ਆ ਤੇ ਮੋਦੀ ਹੁਣਾਂ ਦੇ ਬੜੇ ਉਹ ਚਮਚੇ ਹੈਗੇ, ਬਹੁਤ ਮੋਦੀ ਹੁਣਾਂ ਦੇ ਲੱਗ ਗਏ ਆ। ਤੇ ਉਹ ਤੁਸੀਂ ਫੋਟੋਆਂ ਉਹਨਾਂ ਦੀਆਂ ਦੇਖੀਆਂ ਹੋਣੀਆਂ ਵੀ ਜਦੋਂ ਟਰੰਪ ਹੁਣੀ ਜਿੱਤੇ ਆ, ਉਹਨਾਂ ਨੇ ਫਲਾਇਰ ਵੀ ਕੱਢਿਆ ਵੀ ਦੇਖੋ ਜੀ ਅਸੀਂ ਬਹੁਤ ਖੁਸ਼ ਹੈਗੇ ਆ, ਵੀ ਸਿੱਖਾਂ ਦੇ ਉਹ ਫਰੈਂਡ ਹੈਗੇ ਆ। ਹੁਣ ਇਹ ਦੇਖਦੇ ਆ ਭਈ ਉਹ ਜਿਹੜੀ ਫੋਟੋ ਆ ਉਹ ਗਾਹਾਂ ਕੁਛ ਕੰਮ ਵੀ ਕਰੂਗੀ, ਜਿਸ ਤਰ੍ਹਾਂ ਜਿਹੜੀਆਂ ਹਿੰਦੂ ਆਰਗੇਨਾਈਜੇਸ਼ਨ ਇਹ ਕਰ ਰਹੀ ਹੈਗੀ ਆ, ਸਿੱਖ ਵੀ ਕੁਛ ਕਰੂਗੇ ਸਿੱਖਾਂ ਦੇ ਲਈ, ਜਿਹੜੇ ਸਿੱਖਾਂ ਦੇ ਇਸ਼ੂ ਹੈਗੇ ਆ, ਖਾਸ ਕਰਕੇ ਸਿੱਖ ਜੈਨੋਸਾਈਡ ਵਾਲਾ, ਇਸ ਤੋਂ ਬਿਨਾਂ ਜਿਹੜਾ ਸਿੱਖ ਟਰਾਂਸਨੈਸ਼ਨਲ ਰਿਪਰੈਸ਼ਨ ਵਾਲਾ, ਅਮਰੀਕਨ ਸਿਟੀਜ਼ਨਸ ਨੂੰ ਅਮਰੀਕਾ ਦੇ ਵਿੱਚ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ, ਉਹ ਇਸ਼ੂ ਵਾਲਾ ਜਿਹੜਾ। ਸੋ ਉਸ ਜਥੇਬੰਦੀ ਦੇ ਵਿੱਚ ਉੱਦਾਂ ਦੇ ਬੰਦੇ ਵੀ ਆ ਜਿਹੜੇ Punjabi Radio USA ਨੂੰ ਗਾਲਾਂ ਕੱਢਦੇ ਰਹਿੰਦੇ ਆ, ਉਹ ਬੰਦਿਆਂ ਦੇ ਨਾਂ ਅਸੀਂ ਆਉਣ ਵਾਲੇ ਸਮੇਂ 'ਚ ਤੁਹਾਨੂੰ ਜ਼ਰੂਰ ਸਾਂਝੇ ਕਰਾਂਗੇ। ਇੱਕ ਪਾਸੇ ਮੋਦੀ ਦੇ ਨਾਲ ਭਾਈਬੰਦੀ ਆ, ਦੂਜੇ ਪਾਸੇ ਕਹਿੰਦੇ ਵੀ ਸਾਡਾ ਜਿਹੜਾ ਟਰੰਪ ਉਹਨਾਂ ਨਾਲ ਬਹੁਤ ਸਹੀ ਜਿਹੜਾ ਸਾਡਾ ਰਿਲੇਸ਼ਨ ਹੈਗਾ ਆ। ਤੇ ਹੁਣ ਆਉਣ ਵਾਲੇ ਸਮੇਂ 'ਚ ਜਿੱਦਾਂ ਜਿੱਦਾਂ ਜਿਹੜੀ ਜਿਹੜੀ ਆਰਗੇਨਾਈਜੇਸ਼ਨ ਕਿਹੜੇ ਇਸ਼ੂ ਤੇ ਕਿੱਥੇ ਖੜਦੀ ਆ, ਉਹ ਜ਼ਰੂਰ ਆਪਾਂ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ।
ਬਿਲਕੁਲ, ਕਮਿਊਨਿਟੀ ਦੇ ਲਈ ਹਰਜੋਤ ਸਿੰਘ ਜੀ ਇਸ ਟਾਈਮ ਵੱਡਾ ਸਵਾਲ ਆ ਵੀ ਆਪਾਂ ਜਿਹੜਾ ਉਹ ਕੀ ਕਰ ਰਹੇ ਹਾਂ। ਜਿਸ ਦਿਨ ਤੋਂ ਹਰਜੋਤ ਸਿੰਘ ਜੀ ਟਰੰਪ ਹੁਣਾਂ ਦੇ ਜਿੱਤਣ ਦੀ ਜਿਹੜੀ ਇਹ ਨਿਊਜ਼ ਆਈ, ਉਸ ਦਿਨ ਤੋਂ ਮੈਂ ਕਹਿ ਰਿਹਾ ਖਾਸ ਕਰਕੇ ਇਸ ਚੀਜ਼ ਦੇ ਉੱਤੇ ਵੀ ਆਪਾਂ ਕਦੇ ਭੁਲੇਖੇ 'ਚ ਨਾ ਰਹਿ ਜਾਈਏ ਵੀ ਹਾਂ ਵੀ ਨਿਖਿਲ ਗੁਪਤਾ ਉਹਨਾਂ ਨੇ ਅੰਦਰ ਕੀਤਾ, ਯਾਦਵ ਦਾ ਜਿਹੜਾ ਉਹਨਾਂ ਨੇ ਨਾਂ ਲੈ ਲਿਆ ਤੇ ਖੌਰੇ ਪਤਾ ਨਹੀਂ ਕੀ ਹੋ ਜਾਣਾ। ਟਰੰਪ ਦੀ ਥੋੜ੍ਹੀ ਬਹੁਤੀ ਇਹ ਵੀ ਬਿਰਤੀ ਵੀ ਸਮਝਣ ਦੀ ਜਿਹੜੀ ਉਹ ਜ਼ਰੂਰਤ ਆ, ਉਹ ਕਿੱਦਾਂ ਦਾ ਬੰਦਾ ਹੈ, ਉਹ ਕਿੱਦਾਂ ਦੀ ਚੀਜ਼ ਜਿਹੜੀ ਉਹ ਲਾਈਕ ਕਰਦਾ ਆ। ਉਹ ਅਥਾਰਟੇਰੀਅਨ ਰੂਲ ਵਾਲੇ ਪਾਸੇ ਵੱਲ ਨੂੰ ਜਿਹੜਾ ਉਹ ਵਧਣ ਵਾਲੀ ਗੱਲ ਆ ਵੀ ਮੇਰੀ ਚੱਲੇ, ਜੇ ਕੋਈ ਨਹੀਂ ਚੱਲਦਾ ਉਹਨੂੰ ਚੱਕ ਕੇ ਬਾਹਰ ਮਾਰੋ। ਸੇਮ ਥਿੰਗ ਹੀ ਆ ਜੋ ਮੋਦੀ ਦਾ ਕਿਤੇ ਨਾ ਕਿਤੇ ਜਿਹੜੀ ਭਾਵਨਾ ਜਿਹੜੀ ਉਹ ਚੱਲਦੀ ਆ। ਜਦੋਂ ਇੰਨੇ ਬੰਦੇ ਭਾਰਤ ਪੱਖੀ ਉਸ ਦੇ ਨਜ਼ਦੀਕ ਜਿਹੜੇ ਉਹ ਹੋਣਗੇ, ਤੁਹਾਨੂੰ ਕੀ ਲੱਗਦਾ ਆ ਵੀ ਉਹ ਸਿੱਖਾਂ ਦੀ ਬਹੁਤ ਜ਼ਿਆਦਾ ਜਿਹੜੀ ਉਹ ਸੁਣੂਗਾ? ਇਹ ਧਿਆਨ ਦੇਣਾ ਪੈਣਾ ਸਿੱਖਾਂ ਨੂੰ ਹੁਣੇ ਤੋਂ ਹੀ ਬੜੀ ਸੁਹਿਰਦਤਾ ਦੇ ਨਾਲ ਜਿਹੜਾ ਆ ਨਾ ਵੀ ਤੇਜ਼ੀ ਦੇ ਨਾਲ ਇਸ ਪਾਸੇ ਵੱਲ ਨੂੰ ਧਿਆਨ ਦੇਣ ਦੀ ਲੋੜ ਆ। ਉਧਰ ਆਪਣੇ ਗੁਆਂਢੀ ਮੁਲਕ ਵਾਲਾ ਇੱਕ ਟੈਰੀ ਕਰਕੇ ਉੱਥੇ ਸੋ ਕਾਲਡ ਜਿਹੜਾ ਪੱਤਰਕਾਰ ਆ, ਉਹ ਤਾਂ ਇੱਥੋਂ ਤੱਕ ਵੀ ਕਹੀ ਜਾ ਰਿਹਾ ਆ ਵੀ ਨਿਖਿਲ ਗੁਪਤਾ ਨੂੰ ਤਾਂ ਚੁੱਪ ਚਪੀਤੇ ਉਹਨਾਂ ਨੇ ਇੰਡੀਆ ਵਾਪਸ ਘੱਲ ਦੇਣਾ। ਉਹਨੇ ਰੀਸੈਂਟ ਇੱਕ ਇੰਟਰਵਿਊ ਦੇ ਵਿੱਚ ਇਹ ਜਿਹੜੀ ਗੱਲ ਆ ਜਿਹੜੀ ਉਹ ਆਖ ਦਿੱਤੀ ਆ ਟੈਰੀ ਮਲਵੈਸਕੀ ਨੇ, ਇਹਨੇ ਕਿਤਾਬ ਵੀ ਜਿਹੜੀ ਆ ਉਹ ਸਿੱਖਾਂ ਦੇ ਉਲਟ, ਖਾਲਿਸਤਾਨ ਦੇ ਉਲਟ ਜਿਹੜੀ ਆ ਉਹ ਛਾਪੀ ਸੀ, ਉਹ ਵਾਲਾ ਜਿਹੜਾ ਬੰਦਾ। ਆਪਾਂ ਸਾਰਿਆਂ ਨੂੰ ਇਹ ਬਹੁਤ ਧਿਆਨ ਦੇ ਨਾਲ ਜਿਹੜਾ ਉਹ ਦੇਖਣ ਦੀ ਲੋੜ ਆ। ਐਵੇਂ ਪੱਟ ਤੇ ਨਾ ਆਪਾਂ ਥਾਪੀਆਂ ਮਾਰੀ ਜਾਈਏ, ਲੈ ਵੀ ਚੱਕ ਕੇ ਉਹਨਾਂ ਨੇ ਅੰਦਰ ਕਰਤਾ, ਉਹ ਦੇਖੋ ਜੀ ਉਹਨਾਂ ਨੇ ਬਾਂਹ ਜਿਹੜੀ ਉਹ ਮਰੋੜ ਦਿੱਤੀ। ਭਾਈ ਜੇ ਬਾਂਹ ਮਰੋੜੀ ਆ ਤੇ ਬਾਂਹ ਢਿੱਲੀ ਵੀ ਛੱਡ ਸਕਦੇ ਆ, ਉਹ ਕਿਸੇ ਹੋਰ ਦੀ ਵੀ ਜਿਹੜੀ ਉਹ ਮਰੋੜ ਸਕਦੇ ਆ। ਨੋ ਡਾਊਟ ਅਮਰੀਕਨ ਸਿਟੀਜ਼ਨ ਦੀ ਜਿਹੜੀ ਉਹਨਾਂ ਨੇ ਜਾਨ ਦੀ ਅਸੈਸੀਨੇਸ਼ਨ ਦੀ ਅਟੈਂਪਟ ਕੀਤੀ ਆ, ਪਰ ਇਹ ਵੀ ਜਿਹੜੀ ਭੁੱਲਣ ਦੀ ਲੋੜ ਨਹੀਂ, ਅਮਰੀਕਾ ਆਪ ਵੀ ਇਦਾਂ ਦੀਆਂ ਹਿਪੋਕ੍ਰੇਸੀਆਂ ਜਿਹੜੀਆਂ ਉਹ ਖੁਦ ਕਰ ਜਾਂਦਾ ਰਿਹਾ ਆ ਤੇ ਉਹ ਅੱਖਾਂ ਤੋਂ ਓਹਲੇ ਨਹੀਂ ਕਰ ਲੈਣੀਆਂ ਚਾਹੀਦੀਆਂ। ਆਪਾਂ ਨੂੰ ਆਪਣੇ ਕੇਸ ਦੇ ਉੱਤੇ ਸਟਰੋਂਗਲੀ ਜਿਹੜਾ ਉਹ ਕੰਮ ਕਰਨ ਦੀ ਜਿਹੜੀ ਉਹ ਜ਼ਰੂਰਤ ਆ, ਤਾਂ ਜੋ ਜਿਹੜੇ ਸਿੱਖ ਐਕਟਿਵਿਸਟ ਆ, ਜੋ ਸਿੱਖਾਂ ਦੀ ਆਵਾਜ਼ ਜਿਹੜੀ ਇਸ ਟਾਈਮ ਚੁੱਕੀ ਜਾ ਰਹੀ ਆ, ਉਹ ਇਸੇ ਹੀ ਸ਼ਿੱਦਤ ਦੇ ਨਾਲ, ਇਸੇ ਹੀ ਤਰੀਕੇ ਦੇ ਨਾਲ ਜਿਹੜੀ ਉਹ ਹੋਵੇ। ਸ਼ਾਲੀ ਕੁਮਾਰ ਦੀ ਜਿਹੜੀ ਹਰਜੋਤ ਸਿੰਘ ਜੀ ਤੁਸੀਂ ਗੱਲ ਕਰਦੇ ਆ, ਜਿਸ ਦਿਨ ਟਰੰਪ ਹੁਣਾਂ ਦੀ ਆਪਣੇ ਨਵੰਬਰ ਦੀ 5 ਨਵੰਬਰ ਵਾਲੀ ਗੱਲ ਆ, ਜਿਸ ਦਿਨ ਇਲੈਕਸ਼ਨ ਹੋਏ ਸੀ, ਇਲੈਕਸ਼ਨ ਡੇ ਸੀ, ਜਿੱਤ ਸੀ, 1500 ਬੰਦਾ ਉਹਨਾਂ ਨੇ ਇਕੱਠਾ ਕਰਕੇ ਉੱਥੇ ਜਿਹੜਾ ਪੂਰਾ ਜਸ਼ਨ ਮਨਾਇਆ।
ਜੀ
ਜਿਹੜੇ ਕਹਿੰਦੇ ਵੀ ਡਾਂਸ ਜਿਹੜਾ ਉਹਨਾਂ ਨੇ ਉਹ ਕੀਤਾ ਟਰੰਪ ਹੁਣਾਂ ਦੀ ਜਿਹੜੀ ਉਹ ਜਿੱਤ ਦੇ ਉੱਤੇ ਸ਼ਿਕਾਗੋ ਦੇ ਵਿੱਚ ਕੈਰੋਲ ਸਟਰੀਮ ਕਰਕੇ ਇੱਕ ਜਿਹੜਾ ਉੱਥੇ ਰੋਨਲਡ ਰੀਗਨ ਕਮਿਊਨਿਟੀ ਸੈਂਟਰ ਆ ਉੱਥੇ। ਸੋ ਉਹ ਬਹੁਤ ਜ਼ਿਆਦਾ ਉਧਰਲੇ ਪਾਸੇ ਕਲੋਜ਼ ਨੇ। ਇਹ ਇੱਕ ਨਹੀਂ, ਤੁਸੀਂ ਦੇਖੋ ਵੀ ਹੁਣ ਕਿੰਨੀਆਂ ਆਰਗੇਨਾਈਜੇਸ਼ਨਾਂ ਦਾ ਨਵਾਂ ਪਤਾ ਲੱਗ ਰਿਹਾ ਆਪਾਂ ਨੂੰ।
ਜੀ
Americans for Hindu, Hindu American Foundation, COHNA, ਆ ਹੁਣ ਜਿਹੜੀ RHC ਆ, ਇਹ ਬਹੁਤ ਜਿਹੜੀ Republican Hindu Coalition ਜਿਹੜੀ ਆ, ਉਹ ਇਹ ਬਿਲਕੁਲ ਨਵੀਆਂ ਚੀਜ਼ਾਂ ਜਿਹੜੀਆਂ ਉਹ ਆ ਰਹੀਆਂ ਆ। ਪਿਛਲੀ ਵਾਰ ਟਰੰਪ ਹੋਣਾਂ ਦੇ ਕੈਂਪੇਨ ਦੇ ਵਿੱਚ ਇਸ ਸ਼ੈਲੀ ਕੁਮਾਰ ਨੂੰ 2016 ਚ ਚੇਅਰ ਬਣਾਇਆ ਸੀ Indian Americans for Trump campaign ਦਾ। ਸੋ ਇਹ ਬਹੁਤ ਧਿਆਨ ਦੇ ਨਾਲ ਜਿਹੜੀਆਂ ਉਹ ਦੇਖਣ ਵਾਲੀਆਂ ਚੀਜ਼ਾਂ ਆ। ਆਪਾਂ ਕਿਤੇ ਆਪਣੇ ਵੀ ਇੱਥੇ ਬਹੁਤ ਸਾਰੀਆਂ ਕਾਲਾਂ ਬਹੁਤ ਖੁਸ਼ ਸੀਗੇ ਵੀ ਟਰੰਪ ਹੁਣੀ ਜਿੱਤ ਗਏ, ਹੁਣ ਜੀ ਬੱਲੇ ਬੱਲੇ ਹੋ ਜਾਣੀ ਆ। ਚਲੋ ਇਕਨੋਮੀ ਨੂੰ ਲੈ ਕੇ ਤੁਹਾਡਾ ਹੋਊਗਾ, ਇਮੀਗ੍ਰੇਸ਼ਨ ਦੇ ਮਸਲੇ ਨੂੰ ਲੈ ਕੇ ਤੁਸੀਂ ਉਸ ਦੀ ਸਪੋਰਟ ਜਿਹੜੀ ਉਹ ਕੀਤੀ ਹੋ ਸਕਦੀ ਆ, ਪਰ ਆ ਜਿਹੜੀ ਇੱਕ ਸਿੱਖ ਆਈਡੀਏ ਤੋਂ, ਇੱਕ ਸਿੱਖ ਵਿਚਾਰ ਤੋਂ, ਉਹਨੂੰ ਵੀ ਜਿਹੜਾ ਦੇਖ ਕੇ ਚੱਲਿਓ ਵੀ ਕਿਤੇ ਉਸ ਤੇ ਜੋ ਕੀਤਾ ਕਰਾਇਆ ਆ ਉੱਤੇ ਪਾਣੀ ਨਾ ਫਿਰ ਜਾਵੇ। ਮੇਕ ਸ਼ੋਰ ਕਰੋ ਵੀ ਜੋ ਚੱਲ ਰਿਹਾ ਆ ਉਹ ਉਸੇ ਤਰੀਕੇ ਦੇ ਨਾਲ ਜਿਹੜਾ ਦਬਾਅ ਆ ਉਹ ਭਾਰਤ ਦੇ ਉੱਤੇ ਜਿਹੜਾ ਉਹ ਬਣਿਆ ਰਵੇ। ਟੈਰਿਫਸ ਲਾਉਣ ਦੀ ਗੱਲ ਉਹਨਾਂ ਨੇ ਪਿਛਲੇ ਜਿਹੜੇ ਪ੍ਰਸ਼ਾਸਨ ਦੇ ਵਿੱਚ ਵੀ ਟਰੰਪ ਉਹਨਾਂ ਨੇ ਧਮਕੀ ਦਿੱਤੀ ਸੀ ਉਦੋਂ ਮੋਦੀ ਨੂੰ ਵੀ ਬਈ ਜੇ ਤੁਸੀਂ ਸਾਡੇ ਸਮਾਨ ਤੇ ਟੈਰਿਫ ਲਾਉਂਗੇ ਤਾਂ ਅਸੀਂ ਵੀ ਤੁਹਾਡੇ ਦੇ ਨਾਲ ਜਿਹੜਾ ਉਹ ਲਾਵਾਂਗੇ। ਟੈਰਿਫ ਵਾਰ ਤਾਂ ਜਿਹੜੀ ਚੱਲਣੀ ਆ ਉਹ ਤਾਂ ਡਿਫਰੈਂਟ ਗੱਲ ਆ, ਪਰ ਜਿਹੜੀ ਐਕਟਿਵਿਜ਼ਮ ਦੀ ਜਿਹੜੀ ਗੱਲ ਆ, ਜਿਹਦੇ ਖੁੱਲ੍ਹ ਕੇ ਬੋਲਣ ਵਾਲੀ ਗੱਲ ਆ, ਆਜ਼ਾਦੀ ਦੇ ਨਾਲ ਜਿਹੜੇ ਵਿਚਾਰ ਪ੍ਰਗਟਾਵੇ ਵਾਲੀ ਜਿਹੜੀ ਗੱਲ ਆ, ਉਹ ਅਸੀਂ ਉਮੀਦ ਕਰਦੇ ਹਾਂ ਵੀ ਟਰੰਪ ਪ੍ਰਸ਼ਾਸਨ ਵਾਲੇ ਵੀ ਉਸੇ ਤਰੀਕੇ ਦੇ ਨਾਲ ਕਰਨ। ਜਿੰਨੀਆਂ ਵੀ ਆਪਣੀਆਂ ਲੋਕ, ਜਿੰਨੇ ਵੀ ਸਿੱਖ ਆ ਜਾਂ ਸਿੱਖ ਕੋਈ ਜਥੇਬੰਦੀਆਂ ਆ, ਰਿਪਬਲਿਕਨਸ ਦੇ ਕਲੋਜ਼ ਨੇ ਜਾਂ ਟਰੰਪ ਹੁਣਾਂ ਦੇ ਕਲੋਜ਼ ਨੇ, ਉਹਨਾਂ ਨੂੰ ਵੀ ਇਦਾਂ ਦੀਆਂ ਭਾਈ ਮੀਟਿੰਗਸ ਕਰਨੀਆਂ ਪੈਣੀਆਂ ਆ। ਉਹਨਾਂ ਨੂੰ ਵੀ ਆਪਣਾ ਜਿਹੜਾ ਏਜੰਡਾ ਆ, ਆਪਣੇ ਏਜੰਡੇ ਦੇ ਨਾਲ ਇਸ ਦਾ ਕਾਊਂਟਰ ਇੱਕ ਹੀ ਆ, ਜੇ ਉਹ ਮੀਟਿੰਗਸ ਕਰਕੇ ਤੁਹਾਡੇ ਉਲਟੀਆਂ ਭਾਰਤ ਦੇ ਪੱਖ ਵਿੱਚ ਜਾਂ ਮੋਦੀ ਦੇ ਪੱਖ ਦੇ ਵਿੱਚ ਗੱਲ ਕਰ ਰਹੇ ਆ, ਤੇ ਤੁਹਾਨੂੰ ਵੀ ਉੱਦਾਂ ਹੀ ਮੀਟਿੰਗਸ ਕਰਕੇ ਆਪਣੇ ਪੱਖ ਦੇ ਵਿੱਚ ਜਿਹੜੇ ਉਹਨਾਂ ਨੂੰ ਜਿਹੜਾ ਉਹ ਰਲਾਉਣਾ ਪੈਣਾ ਆ। ਆਪਾਂ ਸ਼ੁਰੂ ਤੋਂ ਕਹਿੰਦੇ ਰਹੇ ਆਏ ਆ ਵੀ ਸਿੱਖਾਂ ਨੂੰ ਤਾਂ ਦੋਨੋਂ ਪਾਸੇ ਹੀ ਜਿਹੜੇ ਆ ਬੰਦੇ ਆਪਣੇ ਰੱਖਣੇ ਜਿਹੜੇ ਉਹ ਪੈਣੇ ਆ ਤੇ ਚਾਹੀਦੇ ਵੀ ਆ, ਕਿਉਂਕਿ ਪ੍ਰਸ਼ਾਸਨ ਬਦਲਦੇ ਰਹਿੰਦੇ ਆ, ਆਪਣੀ ਆਵਾਜ਼ ਜਿਹੜੀ ਉਹ ਬੁਲੰਦ ਹੁੰਦੀ ਰਵੇ, ਉਹ ਜਿਹੜੀ ਇਸ ਟਾਈਮ ਸਭ ਤੋਂ ਜ਼ਰੂਰੀ ਆ। ਸੋ ਨਿਖਿਲ ਗੁਪਤਾ, ਯਾਦਵ ਦਾ ਮਸਲਾ, ਅਸੈਸੀਨੇਸ਼ਨ ਦਾ ਜਿਹੜਾ ਉਹ ਮਸਲਾ, ਉਹ ਸਾਰਾ ਕੁਛ ਆ। ਡਾਇਰੈਕਟਰ ਆਫ ਇੰਟੈਲੀਜੈਂਸ ਤੁਲਸੀ ਗਾਬਰਡ, ਜਿਹਦੀ ਆਰਐਸਐਸ ਦੇ ਨਾਲ ਨਜ਼ਦੀਕੀ ਦੀਆਂ ਕਥਿਤ ਤੌਰ ਦੇ ਉੱਤੇ ਗੱਲਾਂ ਜਿਹੜੀਆਂ ਚੱਲਦੀਆਂ ਆ, ਉਹ ਫਾਈਵ ਆਈਜ਼ ਨੂੰ ਹੈੱਡ ਕਰਨ ਵਾਲੀ ਹੋਊਗੀ। ਤੇ ਕੀ ਤੁਹਾਨੂੰ ਲੱਗਦਾ ਆ ਵੀ ਉਹ ਜੋ ਇੰਡੀਆ ਦੇ ਉਲਟ ਕੋਈ ਇੰਟੈਲੀਜੈਂਸ ਹੋਊਗੀ, ਕੀ ਉਹ ਸ਼ੇਅਰ ਕਰੂਗੀ, ਨਹੀਂ ਕਰੂਗੀ? ਅਮਰੀਕਾ ਦੇ ਲਈ ਤਾਂ ਉਹਦੀ ਜਿਹੜੀ ਇਹ ਜ਼ਿੰਮੇਵਾਰੀ ਬਣਦੀ ਆ, ਪਰ ਉਸ ਨੂੰ ਯਕੀਨੀ ਕਿੱਦਾਂ ਬਣਾਇਆ ਜਾਵੇ? ਇਹ ਚੀਜ਼ਾਂ ਦੇ ਲਈ ਹੁਣ ਸਿੱਖਾਂ ਨੂੰ ਇੱਕ ਵੱਡੇ ਪੱਧਰ ਦੇ ਉੱਤੇ ਹਮਲਾ ਮਾਰਨ ਦੀ ਜ਼ਰੂਰਤ ਆ, ਨਹੀਂ ਤਾਂ ਹੱਥ ਤੇ ਹੱਥ ਧਰ ਕੇ ਨਾ ਜਿਹੜੇ ਉਹ ਬੈਠੇ ਰਹੀਏ। ਅਗਲੇ ਜਿਹੜੇ ਆਪਣੇ ਕਈ ਕੁਛ ਜਿਹੜੇ ਉਹ ਕੰਮ ਕਰ ਰਹੇ ਆ, ਆਪਾਂ ਨੂੰ ਪਤਾ ਤੱਕ ਨਹੀਂ। ਹੁਣ ਜਦੋਂ ਬਾਹਰ ਆਉਂਦੀ ਗੱਲ ਤੇ ਤਾਂ ਪਤਾ ਲੱਗਾ ਆ। ਤੁਸੀਂ ਦੇਖੋ ਵੀ ਕਿੰਨੀ ਆਰਗੇਨਾਈਜੇਸ਼ਨ ਦਾ ਆਪਾਂ ਨੂੰ ਇੱਕ ਮਹੀਨੇ 'ਚ ਪਤਾ ਲੱਗਾ ਆ। ਸੋ ਜਸਟ ਇਮੇਜਿਨ ਹੋਰ ਉਹਨਾਂ ਦੀਆਂ ਇਦਾਂ ਦੀਆਂ ਕਿੰਨੀਆਂ ਜਥੇਬੰਦੀਆਂ ਬਣੀਆਂ ਹੋਣਗੀਆਂ।
ਜੀ। ਸੋ ਬਿਲਕੁਲ ਜਿਸ ਦਿਨ ਟਰੰਪ ਹੋਣੀ ਜਿੱਤੇ ਸੀ ਉਦਣ ਕਹਿੰਦੇ ਵੀ 1500 ਦੇ ਕਰੀਬ, ਜਿਸ ਤਰ੍ਹਾਂ ਤੁਸੀਂ ਦੱਸਿਆ ਹੀ ਆ ਵੀ ਹਿੰਦੂ ਅਮਰੀਕਨ ਇਕੱਠੇ ਹੋਏ ਸੀ ਸ਼ਿਕਾਗੋ ਦੇ ਵਿੱਚ, ਤੇ ਉਹਨਾਂ ਨੇ ਵੱਡੇ ਵੱਡੇ ਪੋਸਟਰ ਲਾਏ ਹੋਏ ਸੀ, ਭਾਰਤ ਐਂਡ ਅਮਰੀਕਾ ਸਬਸੇ ਅੱਛੇ ਦੋਸਤ। ਇਹ ਤੁਸੀਂ ਦੇਖਿਆ ਹੋਣਾ ਰੀਸੈਂਟਲੀ ਇੰਡੀਆ ਦੇ ਜਿਹੜੇ ਫੋਰਨ ਮਿਨਿਸਟਰ ਆ ਉਹਨਾਂ ਨੇ ਸਟੇਟਮੈਂਟ ਦਿੱਤੀ ਸੀ ਵੀ ਟਰੰਪ ਉਹਨਾਂ ਦੇ ਜਿੱਤਣ ਦੇ ਨਾਲ ਸਾਡੀ ਇੰਡੀਆ ਨੂੰ ਕੋਈ ਫਰਕ ਨਹੀਂ ਪੈਂਦਾ, ਬਾਕੀ ਮੁਲਕ ਬੇਸ਼ੱਕ ਦੀ ਕਿਸੇ ਨੂੰ ਕੋਈ ਫਰਕ ਪੈਂਦਾ ਹੋਵੇ।
ਘਬਰਾਏ ਹੋਣ।
ਸੋ ਇੱਥੋਂ ਤੁਸੀਂ ਦੇਖ ਲਓ ਕਿ ਕਿੱਥੇ ਤੱਕ ਉਹ ਕਲੋਜ਼ ਹੈਗੇ ਆ। ਸੋ ਸਾਡਾ ਇਹ ਜਿਹੜਾ ਖਬਰ ਸਾਂਝੀ ਕਰਨ ਦਾ ਮਕਸਦ ਇਹ ਆ, ਦੇਖੋ ਉਹ ਮੀਡੀਆ ਦੇ ਵਿੱਚ ਉਹ ਰਿਪਬਲਿਕਨ ਪਾਰਟੀ ਨੂੰ, ਟਰੰਪ ਐਡਮਿਨਿਸਟ੍ਰੇਸ਼ਨ ਨੂੰ ਇਹ ਕਹਿ ਰਹੇ ਆ ਵੀ 3 ਲੱਖ ਤੋਂ ਵੱਧ ਜਿਹੜੇ ਹਿੰਦੂ ਆ ਉਹ ਜਿਹੜੀਆਂ ਡਿਸਾਈਡਿੰਗ ਸਟੇਟਸ ਸੀਗੀਆਂ ਉਹਨਾਂ ਦੇ ਵਿੱਚ ਸੀਗੇ, ਪੈਂਸਿਲਵੇਨੀਆ, ਮਿਸ਼ੀਗਨ ਤੇ ਵਿਸਕੌਨਸਨ ਚ।
85% ਕਹਿੰਦੇ ਵੋਟ ਪਾਈ ਉਹਨਾਂ ਨੇ।
ਉਹਦੇ ਚੋਂ ਕਹਿੰਦੇ ਅਸੀਂ 2 ਲੱਖ ਤੋਂ ਵੱਧ ਵੋਟਾਂ ਪਾਈਆਂ ਉਹ ਸਟੇਟਾਂ, ਤਾਂ ਕਰਕੇ ਟਰੰਪ ਹੁਣੀ ਜਿੱਤੇ ਆ। 900 ਤੋਂ ਵੱਧ ਕਹਿੰਦੇ ਕਮਰਸ਼ੀਅਲ ਉਹਨਾਂ ਨੇ ਰਨ ਕੀਤੀਆਂ ਹਿੰਦੂ ਅਮਰੀਕਨਸ ਵੱਲੋਂ ਇਨਫੋਰਮ ਇਹ ਕਰਨ ਦੇ ਲਈ ਵੀ ਹਾਂ ਟਰੰਪ ਹੁਣੀ ਜਿਹੜੇ ਆ ਉਹ ਉਹਨਾਂ ਨੂੰ ਵੋਟ ਪਾਓ। ਸੋ ਸਾਡਾ ਖਬਰ ਸਾਂਝੀ ਕਰਨ ਦਾ ਮਕਸਦ ਇਹ ਆ ਵੀ ਆਪਾਂ ਜਿਹੜੇ ਆ ਵੈਸੇ ਬਹੁਤ ਐਕਸਾਈਟਡ ਰਹਿੰਦੇ ਹੈਗੇ ਆ, ਜਿੰਦਾਬਾਦ ਮੁਰਦਾਬਾਦ ਚ ਬਹੁਤ ਯਕੀਨ ਕਰਦੇ ਆ, ਪਰ ਤੁਸੀਂ ਦੇਖੋ ਵੀ ਜਿਹੜੀਆਂ ਆਰਗੇਨਾਈਜੇਸ਼ਨ ਆ ਕਿਸ ਲੈਵਲ ਤੱਕ ਉਹ ਕੰਮ ਕਰ ਰਹੀਆਂ ਹੈਗੀਆਂ ਆ, ਤੇ ਆਉਣ ਵਾਲੇ ਸਮੇਂ 'ਚ ਕੀ ਹੋਊਗਾ ਇਹ ਤਾਂ ਬਾਅਦ 'ਚ ਪਤਾ ਲੱਗੂਗਾ। ਪਰ ਜਿਹੜੇ ਸਿੱਖ ਆ ਬਹੁਤ ਵੱਡੀ ਗਿਣਤੀ 'ਚ, ਸਾਨੂੰ ਅਸੀਂ ਕਹਿੰਦੇ ਜੀ ਸਾਨੂੰ 100 ਸਾਲ ਤੋਂ ਵੱਧ ਸਮਾਂ ਹੋ ਗਿਆ ਆਇਆਂ ਨੂੰ, ਸਾਡੀ ਕੋਈ ਇੱਦਾਂ ਦੀ ਜਥੇਬੰਦੀ ਹੋਈ ਆ ਜਿਹੜੀ ਉਹਨਾਂ ਨੇ 2015 'ਚ ਖੜੀ ਕਰਕੇ ਐਡੇ ਲੈਵਲ ਤੱਕ ਜਿਹੜਾ ਉਹਨਾਂ ਨੇ ਟਰੰਪ ਉਹਨਾਂ ਦੇ ਘਰ ਜਾ ਕੇ ਜਿਹੜਾ ਐਡਾ ਵੱਡਾ ਫੰਕਸ਼ਨ ਕੀਤਾ ਤੇ ਮਿਲੀਅਨਸ ਆਫ ਡਾਲਰ ਜਿਹੜੀ ਆ ਉਹਨਾਂ ਨੇ ਉਹਨਾਂ ਦੀ ਇਲੈਕਸ਼ਨ ਦੇ ਲਈ ਦਿੱਤੇ ਆ। ਸੋ ਸਾਨੂੰ ਸਾਡਾ ਜਿਹੜਾ ਫਰਜ਼ ਬਣਦਾ ਆ ਉਹ ਆਪਣੀ ਕਮਿਊਨਿਟੀ ਨੂੰ ਅਲਰਟ ਕਰਨ ਦਾ ਆ ਵੀ ਭਾਈ ਜਿਹੜੇ ਸਿੱਖਾਂ ਦੇ ਇਸ਼ੂ ਹੈਗੇ ਆ, ਚਾਹੇ ਉਹ ਅਮਰੀਕਾ 'ਚ ਆ ਜਾਂ ਜੋ ਕੁਝ ਸਾਡੇ ਤੇ ਜ਼ੁਲਮ ਹੋ ਰਿਹਾ ਆ ਇੰਡੀਆ ਦੇ ਵਿੱਚ, ਉਹਦੇ ਸੰਬੰਧ ਦੇ ਵਿੱਚ ਆ, ਉਹ ਬਿਲਕੁਲ ਅਲਰਟ ਰਹੋ। ਜਿਹੜੇ ਵੀ ਜਿਹੜੀ ਪਾਰਟੀ ਦੇ ਨਾਲ ਸੰਬੰਧਿਤ ਆ, ਜਿਹੜੇ ਕਾਂਗਰਸਮੈਨ ਦੇ ਨਾਲ, ਜਿਹੜੇ ਸੈਨੇਟਰ ਦੇ ਨਾਲ, ਉਹ ਕੰਟੈਕਟ ਰੱਖੋ। ਇਹ ਨਹੀਂ ਵੀ ਚੁੱਪ ਕਰਕੇ ਬੈਠ ਜਾਓ ਤੇ ਬਾਅਦ ਦੇ ਵਿੱਚ ਇਹ ਪਤਾ ਲੱਗੇ ਵੀ ਹੁਣ ਇਹ ਸਾਰਾ ਕੁਝ ਹੱਥੋਂ ਨਿਕਲ ਚੁੱਕਾ ਹੈ।